ਫਤਿਹਚੱਕ ਵਿੱਚ ਚਾਈਨਾ ਡੋਰ ਕਾਰਨ ਹਾਈ ਵੋਲਟੇਜ ਤਾਰਾਂ ਦੀ ਲਪੇਟ ਵਿੱਚ ਆਉਣ ਕਾਰਨ ਛੇ ਸਾਲਾਂ ਬੱਚੇ ਦੀ ਹੋਈ ਮੌਤ, ਮ੍ਰਿਤਕ ਦੀ ਪਛਾਣ ਦਿਲਜਾਨ ਸਿੰਘ ਵਜੋਂ ਹੋਈ। ਤਰਨ ਤਾਰਨ ਦੇ ਨਜ਼ਦੀਕ ਪੈਂਦੇ ਫਤਿਹਚੱਕ ਵਿੱਚ ਘਰ ਦੀ ਛੱਤ ਤੇ ਪਤੰਗ ਉਡਾ ਰਹੇ ਇੱਕ ਛੇ ਸਾਲਾਂ ਦੇ ਬੱਚੇ ਦੀ ਅੱਜ ਚਾਈਨਾ ਡੋਰ ਕਾਰਨ ਘਰ ਦੇ ਨਜ਼ਦੀਕ ਲੰਘ ਰਹੀਆਂ ਹਾਈ ਵੋਲਟੇਜ ਤਾਰਾਂ ਦੀ ਲਪੇਟ ਵਿੱਚ ਆ ਗਿਆ। ਜਦੋਂ ਘਰ ਵਾਲਿਆਂ ਨੂੰ ਇਸ ਦਾ ਪਤਾ ਲੱਗਾ ਤਾਂ ਉਸ ਨੂੰ ਤੁਰੰਤ ਇਲਾਜ ਲਈ ਸਰਕਾਰੀ ਹਸਪਤਾਲ ਤਰਨ ਤਾਰਨ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ।
ਬਸ ਗੁੱਡੀ ਦੇ ਨਾਲ ਤਾਰਾਂ ਲੱਗੇ, ਉੱਤੇ ਤਾਰਾਂ ਲੱਗੀਆਂ ਤੇ ਬ- ਡੋਰ ਲੱਗੀ ਆ, ਉਹ ਲਾਹਣ ਲੱਗਾ ਤੇ ਨਾਲ ਹੀ ਕਰੰਟ ਲੱਗ ਗਿਆ ਉਹਨੂੰ ਤਾਰਾਂ ਕਰ।
ਗਾ ਜਿਹੜੀ ਦੂਜੀ ਡੋਰ ਚੱਲਦੀ ਚਾਈਨਾ?
ਹਾਂ, ਚਾਈਨਾ ਦੀ ਡੋਰ ਨਾਲ, ਹਾਂਜੀ ਹਾਂਜੀ ਡੋਰ।
ਕੀ ਨਾਮ ਮੁੰਡੇ ਦਾ?
ਮੁੰਡੇ ਦਾ ਨਾਂ ਦਿਲਜਾਨ ਜੀ।
ਕੱਲਾ ਕੱਲਾ ਮੁੰਡਾ?
ਨਹੀਂ, ਕੱਲਾ ਕੱਲਾ ਬੇਟਾ, ਹਾਂਜੀ।
ਇਹ ਤੇ ਤਾਰ ਗੋ ਤਾਰ ਹੀ ਗੁੱਡੀ ਫੜਨ ਲੱਗਾ ਸੀ ਤੇ ਉਹ ਡੋਰਾ ਉੱਤੇ ਸੀ, ਉਹ ਡੋਰਾ ਜੋ ਖਿੱਚੀ ਤੇ ਨਾਲ ਹੀ ਉਹ ਮੌਤ ਹੋ ਗਈ ਉਹਦੀ। ਤੇ ਉਹ ਪੈਰ ਤੋਂ ਥੱਲੇ ਸੜ ਕੇ ਫਿਰ ਹਸਪਤਾਲ ਖੜਿਆ, ਉਹਨਾਂ ਦੱਸਤਾ ਵੀ ਨਹੀਂ। ਤੇ ਬਾਜੀ ਇਹ ਆ ਵੀ ਤਾਰਾਂ ਹੀ ਨੀਵੀਆਂ ਜ਼ਿਆਦੀਆਂ, ਨਿਆਣਿਆਂ ਨੂੰ ਸ਼ਹਿਰਾਂ ਸ਼ੁਰਾਂ 'ਚ ਪ੍ਰਬੰਧ ਕਰਨਾ ਚਾਹੀਦਾ, ਜਾਂ ਤੇ ਬਣਾਉਣ ਹੀ ਨਾ ਦੇਣ ਉਹਦੇ ਨਾਲ ਇਹਨਾਂ ਨੂੰ ਐਨਓਸੀ ਦੇਣ ਜਾਂ ਦੇਣ, ਜਾਂ ਠੇਕੇਦਾਰ ਜਿਹੜੇ ਲੈ ਕੇ ਬਣਾ ਕੇ ਪੈਸੇ ਵੱਟ ਕੇ ਗਾਂਹ ਜਾਂਦੇ ਆ ਤੇ ਗਰੀਬਾਂ ਦੇ ਘਰ ਉਡ ਉੱਜੜ ਜਾਂਦੇ। ਮਹਾਂ ਤੇ ਲਿਆ ਹੁੰਦਾ ਮਕਾਨ ਤੋਂ ਨਾਲ ਹੁਣ ਬੱਚਾ ਵੀ ਗਵਾ ਬੈਠੇ ਆ। ਤੇ ਇਹ ਕਰਕੇ ਇਹੋ ਹੀ ਆ। ਨਾਲੇ ਹੁਣ ਜੋ ਇਹਨੂੰ ਸਰਕਾਰ ਨੂੰ ਚਾਹੀਦਾ, ਜੋ ਗਰੀਬ ਪਰਿਵਾਰ ਇਹਨੂੰ ਆਪਣੀ ਸਹਾਇਤਾ ਵੀ ਚਾਹੀਦੀ ਕਰਨੀ ਇਹਨੂੰ ਵੀ ਚਲੋ ਜੋ ਵੀ ਬੱਚੇ ਦਾ ਧਿਆਨ ਤੇ ਆ ਤਾਰਾਂ ਤੂਰਾਂ ਦਾ ਵੀ ਕੋਈ ਕਰਨਾ ਚਾਹੀਦਾ, ਜਾਂ ਇਹਨਾਂ ਨੂੰ ਮਕਾਨਾਂ ਨੂੰ ਆਖਣ ਵੀ ਨਾ ਐਨਓਸੀ ਇਹਨਾਂ ਨੂੰ ਕਰੰਟ ਦੇਣ, ਇਹਨਾਂ ਨੂੰ ਨਾ ਬੱਤੀਆਂ ਦੇਣ ਇਹਨਾਂ ਨੂੰ, ਤੇ ਆਪੇ ਨਾ ਬਣਾਉਣ, ਆਪੇ ਕਿਸੇ ਨੂੰ ਮੀਟਰ ਹੀ ਨਾ ਲਾਉਣ। ਜੇ ਬਣਾਉਂਦਾ ਉਹਨੂੰ ਮੀਟਰ ਲਾਉਣ ਹੀ ਨਾ, ਆਪੇ ਨਾ ਬਣਾਉਣ ਲੋਕ। ਜਦੋਂ ਮੀਟਰ ਲਾਉਣੇ, ਐਨਓਸੀਆਂ ਦੇਣੀਆਂ, ਉਦੋਂ ਫਿਰ ਆਪੇ ਲੋਕਾਂ ਬਣਾਉਣੇ ਆ। ਸਸਤਾ ਵੇਖ ਕੇ ਲੋਕ ਅੜ ਜਾਂਦੇ ਆ ਵੀ ਮੈਨੂੰ ਸਸਤਾ ਮਕਾਨ ਮਿਲ ਗਿਆ, ਸਸਤਾ ਪਲਾਟ ਮਿਲ ਗਿਆ।
ਕੱਲਾ ਕੱਲਾ ਬੱਚਾ ਜੀ?
ਆਹੋ, ਕੱਲਾ ਕੱਲਾ, ਉਹ ਵੀ ਪੰਜੀ ਸੱਤੀ ਸਾਲ ਨਹੀਂ ਹੋਇਆ। ਬੜੇ ਚੰਗੇ ਮਹਾਰਾਜ ਦੇ ਜਾਲ ਪਾ ਲਿਆ ਆ ਬਾ ਬੁੱਢੇ ਨੇ, ਬੜੇ ਸਾਲਾਂ ਬਾਅਦ ਦਿੱਤਾ ਉਹਨੂੰ।
ਆ ਨਾ ਇੱਧਰ ਤੋਂ ਗੁੱਡੀ ਕਿਤੇ ਆਈ ਸੀ, ਲੁੱਟਣ ਦਿਆ ਇਹ ਤੇ ਨਿਆਣਾ ਹੈਗਾ ਸੀ ਤੇ ਮੈਂ ਜੇ ਥੱਲੇ ਆਇਆ ਸੀ, ਮੈਂ ਉਹ ਟੈਂਪੂ ਲਾਗੇ ਜਾ ਕੇ ਤੇ ਮੋਟਰਸਾਈਕਲ ਡੱਕ ਕੇ ਮੈਂ ਉਹਨੂੰ ਆਵਾਜ਼ਾਂ ਵੀ ਦੇਣ ਡਿਆ ਵੀ ਨਾ ਫੜੀ ਗੁੱਡੀ, ਕਿਉਂਕਿ ਉਹ ਲੈਣ ਆ ਵੱਡੀ ਚ ਕਰੰਟ ਆਉਂਦਾ ਕਿਤੇ। ਤੇ ਉਹਨੇ ਗੁੱਡੀ ਫੜ ਲਈ ਤੇ ਉਹ ਜੋ ਗੁੱਡੀ ਫੜੀ ਨਾਲ ਹੀ ਉਹ ਕਰੰਟ ਪੈ ਗਿਆ ਉਸੇ ਵੇਲੇ ਹੀ। ਮਤਲਬ ਗੁੱਡੀ ਦੀ ਆ ਡੋਰ ਹੱਥ 'ਚ ਹੋਊਗੀ ਵੱਡੀ ਗੱਲ ਤੇ ਉਹਦੇ ਪੈਰਾਂ ਵਿੱਚ ਦੀ ਬੱਤੀ ਨਿਕਲ ਗਈ ਨਾਲ ਹੀ। ਤੇ ਮੈਂ ਉਹਨੂੰ ਵੇਖ ਕੇ ਚੀਕਾਂ ਮਾਰ ਕੇ ਭੱਜ ਗਿਆ। ਆ ਵੀਰ ਹੀ ਟੈਂਪੂ ਵਾਲਾ ਨਾਲ ਆ ਵੀਰ, ਮੈਂ ਇਹਨੂੰ ਆਵਾਜ਼ਾਂ ਮਾਰ ਕੇ ਇਹਨੂੰ ਪੁੱਛੋ, ਅਸੀਂ ਭੱਜੇ ਗਏ ਉੱਤੋਂ ਛੱਤ ਤੋਂ, ਮੈਂ ਏਦਾਂ ਹੀ ਚੁੱਕ ਲਿਆ ਤੇ ਉਹਦੇ ਬੱਤੀ ਉਹਨੇ ਜਿਹਨੂੰ ਪੈਰਾਂ 'ਚੋਂ ਨਿਕਲ ਗਈ ਵਿਚਾਰੇ ਦੇ। ਮੰਮੀ ਮੇਰੀ ਨੇ ਲਾਹ ਕੇ ਥੱਲੇ ਇੱਕਦਮ ਜੱਫੀ ਭਰ ਕੇ ਥੱਲੇ ਸੁੱਟ ਲਿਆ ਵਾ।
ਕੀ ਨਾਮ ਬੱਚੇ ਦਾ?
ਦਿਲਜਾਨ ਸਿੰਘ।
ਇਹ ਤਾਰਾਂ ਤੂਰਾਂ ਹਟਦੀਆਂ ਕਿ ਨਹੀਂ?
ਇਹ ਤਾਰਾਂ ਇਹਨਾਂ ਨੂੰ ਹਟਣੀਆਂ, ਇਹ ਨਾ ਹੁਣ ਇਹਨਾਂ ਦੀ ਮਰਜ਼ੀ, ਆਪਾਂ ਕਹਿ ਸਕਦੇ ਕਿਸੇ ਨੂੰ, ਪਰ ਸਾਡਾ ਤੇ ਜਵਾਕ ਚਲ ਗਿਆ ਨਾ।